ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਿ ਬਿਜਲੀ ਮੰਤਰੀ ਨੇ ਹਰਭਜਨ ਸਿੰਘ, ਉਹ ਬਿਜਲੀ ਚੋਰੀ ਰੋਕਣ ਵਿੱਚ ਅਸਫਲ ਹੋਏ ਨੇ ਤੇ ਦੂਜੇ ਪਾਸੇ ਜਿਸ ਕਾਰਨ ਬਿਜਲੀ ਪਾਵਰਕਾਮ ਬਹੁਤ ਘਾਟੇ ਵਿੱਚ ਜਾ ਰਿਹਾ ਵਿੱਤੀ।
ਨਹੀਂ, ਦੇਖੋ, ਪਹਿਲਾਂ ਤਾਂ ਜਿਹੜੇ ਲੀਡਰ ਨੇ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ, ਇਹਨਾਂ ਦੀ ਸਾਰੀ ਜ਼ਿੰਦਗੀ ਇਹਨਾਂ ਗੱਲਾਂ ਵਿੱਚ ਹੀ ਲੰਘ ਗਈ। ਜਦੋਂ ਉਸ ਤੋਂ ਪਹਿਲਾਂ 10 ਸਾਲ ਅਕਾਲੀ ਦਲ ਰਿਹਾ, ਉਦੋਂ ਵੀ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਸਰਕਾਰ ਦੇ ਵਿਰੋਧੀ ਆਏ। ਸਾਡੇ ਮਾਣਯੋਗ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਸਾਬਕਾ, ਜਿਹੜੇ ਆਪਣੇ ਰੈਲੀਆਂ 'ਚ ਸ਼ਰੇਆਮ ਕਹਿੰਦੇ ਨੇ, ਤੁਸੀਂ ਵੀ ਸੁਣੀਆਂ ਹੋਣੀਆਂ ਉਹਨਾਂ ਦੀਆਂ ਰੈਲੀਆਂ, ਕਿ ਸਾਡੇ ਵਾਰੀ ਤਾਂ ਤੁਸੀਂ ਜਿੰਨੀ ਮਰਜ਼ੀ ਕੁੰਡੀ ਲਾ ਲਓ, ਜਿੰਨੀਆਂ ਮਰਜ਼ੀਆਂ ਤੁਸੀਂ ਬਿਜਲੀ ਦੀਆਂ ਚੋਰੀਆਂ ਕਰ ਲਓ, ਤੁਹਾਨੂੰ ਕੋਈ ਨਹੀਂ ਸੀ ਫੜਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਗੇ ਬੇਨਤੀ ਵੀ ਕਰਦਾ ਕਿ ਉਹਨਾਂ ਦਾ ਜਿਹੜਾ ਇਹ ਬਿਆਨ ਆ ਉਹਦਾ ਨੋਟਿਸ ਲਿਆ ਜਾਵੇ ਕਿ ਸਰਕਾਰ ਦੇ ਅਦਾਰੇ ਲੁੱਟਣ ਦੀ ਖੁੱਲ੍ਹ ਜਿਹੜੀ ਉਹ ਆਪ ਮੰਨ ਰਹੇ ਨੇ, ਇਹ ਹੋਣੀ ਚਾਹੀਦੀ ਹੈ ਜਾਂ ਨਹੀਂ।
ਲੋਕਾਂ ਨੂੰ ਗਰੰਟੀ ਦਿੱਤੀ ਸੀ ਨਾ ਕਿ ਤੁਹਾਨੂੰ 600 ਯੂਨਿਟ ਮੁਫਤ ਦਿੱਤੀ ਜਾਊਗੀ। ਹੁਣ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਵੱਲੋਂ ਕਿਤੇ ਕਿਤੇ ਗੁੱਸਾ ਨਹੀਂ ਉਹਨਾਂ ਦੇ ਮਨ 'ਚ ਹੈ ਕਿ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ ਤੇ ਬਿਜਲੀ ਦੇ ਰੇਟਾਂ 'ਚ ਵਾਧਾ ਕੀਤਾ ਤੇ
ਸੋ ਜੇ 10 ਪੈਸੇ ਬਿਜਲੀ ਵਧਾਉਣ ਨਾਲ ਸਾਡਾ ਸਰਕਾਰੀ ਅਦਾਰਾ ਜਿਉਂਦਾ ਰਹਿੰਦਾ ਤਾਂ ਇਹਦੇ 'ਚ ਸਾਨੂੰ ਕੋਈ ਹਰਜ ਨਹੀਂ ਹੋਣਾ ਚਾਹੀਦਾ ਵੀ ਜਿਹੜੀ ਤੁਹਾਡੀ 600 ਯੂਨਿਟ ਬਿਜਲੀ ਫ੍ਰੀ ਆ, ਉਹ ਚਾਹੇ 5 ਕਿਲੋਵਾਟ ਦਾ ਕਨੈਕਸ਼ਨ ਆ, ਚਾਹੇ 50 ਕਿਲੋਵਾਟ ਦਾ ਕਨੈਕਸ਼ਨ ਆ, ਚਾਹੇ 15 ਕਿਲੋਵਾਟ ਦਾ ਕਨੈਕਸ਼ਨ ਆ, ਚਾਹੇ ਸਿੰਗਲ ਫੇਸ ਆ, ਚਾਹੇ ਤਿੰਨ ਫੇਸ ਆ, ਉਹ ਸਭ ਲਈ ਫ੍ਰੀ ਆ।
ਅੱਜ ਕੱਟ ਕਿਉਂ ਲੱਗ ਰਹੇ ਨੇ? ਲੋਕ ਕਹਿੰਦੇ ਕਿ ਉਹੀ ਜਿਹੜਾ ਕਿ ਮੁਫਤ ਦਿੱਤੇ ਕੱਟ ਲਾਏ ਜਾ ਰਹੇ ਨੇ, ਅਣ ਮਿੱਥੇ ਸਮੇਂ ਤੱਕ ਕੱਟ ਲਾਏ ਰਹੇ ਨੇ ਜਿਹੜੇ ਅੱਜ ਲੱਗ ਰਹੇ ਨੇ।
ਨਹੀਂ, ਇਹ ਮੇਨਟੇਨੈਂਸ ਕਰਕੇ ਕਿਤੇ ਨਾ ਕਿਤੇ ਇਹ ਕੋਈ ਦਿੱਕਤ ਆ ਜਾਂਦੀ ਹੈ, ਅਦਰਵਾਈਜ਼ ਬਿਜਲੀ ਬੋਰਡ ਵੱਲੋਂ ਜਿਹੜੀ ਸਪਲਾਈ ਆ ਉਹ ਨਿਰਵਿਘਨ ਆ, 24 ਘੰਟੇ ਆ।
2.5 ਸਾਲਾਂ ਦੇ ਵਿੱਚ ਇੰਨਾ ਗ੍ਰਾਫ ਆਮ ਆਦਮੀ ਪਾਰਟੀ ਦਾ ਡਾਊਨ ਆ ਗਿਆ ਕਿ 3 ਸੀਟਾਂ ਤੇ ਰਹਿ ਗਈ, ਸਿਮਟ ਕੇ ਰਹਿ ਗਈ।
ਸੋ ਅਸੀਂ ਹਾਰੇ ਨਹੀਂ, ਬੇਸਿਕਲੀ ਅਸੀਂ ਜਿੱਤੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਅੱਜ ਅਸੀਂ ਬਿਜਲੀ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਰਕਾਰ ਵੱਲੋਂ ਜੋ ਇੱਕ ਪਾਸੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ, ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਬਿਜਲੀ ਮੰਤਰੀ ਨੇ ਜੋ ਹਰਭਜਨ ਸਿੰਘ, ਉਹਨਾਂ ਤੇ ਗੰਭੀਰ ਦੋਸ਼ ਲਾਏ ਗਏ ਨੇ। ਸਾਡੇ ਨਾਲ ਜੁੜੇ ਨੇ ਚੇਅਰਮੈਨ ਮਾਰਕੀਟ ਕਮੇਟੀ ਚਰਨਾਤਲ ਰਛਪਿੰਦਰ ਸਿੰਘ ਰਾਜਾ। ਰਾਜਾ ਨਾਲ ਗੱਲਬਾਤ ਕਰਦੇ ਹਾਂ, ਇਹ ਆਮ ਆਦਮੀ ਦੇ ਸੀਨੀਅਰ ਨੇਤਾ ਵੀ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਕ ਪਾਸੇ ਵੱਡੇ ਦਾਅਵੇ ਨਾਲ ਗਰੰਟੀਆਂ ਨੂੰ ਲੈ ਕੇ ਕੇਜਰੀਵਾਲ ਦੀ ਸਰਕਾਰ ਜਿਹੜੀ ਕਿ ਸੱਤਾ ਵਿੱਚ ਦਿੱਲੀ ਵਿੱਚ ਆਈ ਸੀ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਗਰੰਟੀਆਂ ਦਿੱਤੀਆਂ ਗਈਆਂ ਬਿਜਲੀ ਮੁਫਤ ਦੇ ਤੇ ਹੋਰ ਵੱਡੇ ਦਾਅਵੇ ਕੀਤੇ ਵੇ। ਗੱਲਬਾਤ ਕਰਦੇ ਹਾਂ ਸਾਡੇ ਨਾਲ ਰਛਪਿੰਦਰ ਸਿੰਘ ਰਾਜਾ। ਰਾਜਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਭੱਟ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ Rozana Times ਦੀ ਟੀਮ ਦਾ ਧੰਨਵਾਦ ਕਿ ਤੁਸੀਂ ਆਪਣੇ ਮਾਧਿਅਮ ਰਾਹੀਂ ਸਾਨੂੰ ਆਮ ਆਦਮੀ ਪਾਰਟੀ, ਆਪਣੀ ਪੰਜਾਬ ਸਰਕਾਰ ਦੀ ਗੱਲ ਆ ਜਿਹੜੀ ਸਹੀ ਮਾਇਨੇ 'ਚ ਲੋਕਾਂ ਤੱਕ ਪਹੁੰਚਾਉਣ ਲਈ ਸਾਡਾ ਸਾਥ ਦਿੱਤਾ। ਅਤੇ ਉਸ ਤੋਂ ਪਹਿਲਾਂ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਸਾਡੇ ਦਰਸ਼ਕ ਨੇ, ਸਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹ ਇਸ ਜਿਹੜੀ ਭੀਸ਼ਣ ਗਰਮੀ ਆ ਉਹਦੇ ਤੋਂ ਆਪਣਾ ਜਿਹੜਾ ਬਚਾਓ ਆ ਜ਼ਰੂਰ ਰੱਖਣ ਅਤੇ ਪੰਛੀਆਂ ਦਾ, ਜਾਨਵਰਾਂ ਦਾ ਵੀ ਜੇ ਹੋ ਸਕੇ ਤਾਂ ਸਾਨੂੰ ਖਿਆਲ ਰੱਖਣਾ ਚਾਹੀਦਾ।
ਜੀ ਜੀ।
ਅਤੇ ਇਸ ਗਰਮੀ 'ਚੋਂ ਜਿਹੜਾ ਇੱਕ ਸੁਨੇਹਾ ਮਿਲਦਾ ਕਿ ਅਸੀਂ ਕੁਦਰਤ ਤੋਂ ਜਿਹੜਾ ਥੋੜ੍ਹਾ ਜਿਹਾ ਦੂਰ ਹੋ ਗਏ, ਜਿਵੇਂ ਰਹਿੰਦ ਖੂੰਹਦ ਨੂੰ ਅੱਗ ਲਾਉਣੀ ਬਿਨਾਂ ਲੋੜ ਤੋਂ, ਜਿੱਥੇ ਲੋੜ ਆ ਕਿਤੇ ਉੱਥੇ ਮੰਨ ਵੀ ਲਿਆ ਜਾਂਦਾ, ਪਰ ਕਈ ਜਗ੍ਹਾ ਦੇਖਿਆ ਵੀ ਬਹੁਤ ਲੋੜ ਤੋਂ ਬਿਨਾਂ ਅੱਗਾਂ ਲਾਈਆਂ ਗਈਆਂ।
ਜੀ।
ਅਤੇ ਅਸੀਂ ਆਪਣੇ ਹੀ ਬੂਟੇ, ਪਾਲੇ ਹੋਏ ਬੂਟੇ, ਜਿਨ੍ਹਾਂ ਨੇ ਸਾਨੂੰ ਆਕਸੀਜਨ ਦੇਣੀ ਆ, ਛਾਵਾਂ ਦੇਣੀਆਂ, ਇੱਕ ਗਰਮੀ ਹੈ ਜਿਹੜੀ ਉਹ ਤੋਂ ਰਾਹਤ ਦੇਣੀ ਆ, ਅਸੀਂ ਉਹਨਾਂ ਨੂੰ ਵੀ ਫੂਕ ਲਿਆ।
ਜੀ।
ਸੋ ਇਹਨਾਂ ਚੀਜ਼ਾਂ ਤੋਂ ਆਪਾਂ ਕੋਸ਼ਿਸ਼ ਕਰੀਏ ਕਿ ਬਚੀਏ ਅਤੇ ਆਪਣੀ ਜਿਹੜੀ ਮਿੱਟੀ ਆ, ਪੰਜਾਬ ਦੀ ਧਰਤੀ ਆ, ਉਹਨੂੰ ਇਸੇ ਤਰ੍ਹਾਂ ਉਪਜਾਊ ਅਤੇ ਠੰਡੀ ਰੱਖਣ 'ਚ ਆਪਣਾ ਯੋਗਦਾਨ ਆ ਜਿਹੜਾ ਸਾਰੇ ਰਲ ਮਿਲ ਕੇ ਪਾਉਂਦੇ ਰਹੀਏ ਅਤੇ ਜਿਹੜੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ, ਉਹਨਾਂ ਲਈ ਇੱਕ ਠੰਡਾ ਪੰਜਾਬ ਛੱਡ ਕੇ ਜਾਈਏ।
ਜੀ। ਰਾਣਾ ਜੀ, ਮੇਰਾ ਸਵਾਲ ਸੀ ਕਿ
ਸੋ ਬਾਕੀ ਜਿਹੜੇ ਤੁਹਾਡੇ ਸਵਾਲਾਂ ਦੀ ਵਿਚਾਰ ਆ ਭੱਟ ਸਾਹਿਬ, ਉਹਨਾਂ ਦੇ ਵੀ ਆਪਾਂ ਇੱਕ ਇੱਕ ਕਰਕੇ ਸਾਰਿਆਂ ਦੇ, ਮੌਸਮ ਗਰਮੀ ਦਾ ਪਰ ਫਿਰ ਵੀ ਆਪਾਂ ਠੰਡੇ ਮਤੇ ਨਾਲ ਸਾਰੀਆਂ ਗੱਲਾਂ ਦੇ ਜਿਹੜੇ ਜਵਾਬ ਆ ਅਤੇ ਜਿਹੜੀ ਤਸੱਲੀ ਆ ਸਾਡੇ ਸਰੋਤਿਆਂ ਦੀ, ਅਸੀਂ ਜ਼ਰੂਰ ਕਰਾਵਾਂਗੇ।
ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਿ ਬਿਜਲੀ ਮੰਤਰੀ ਨੇ ਹਰਭਜਨ ਸਿੰਘ, ਉਹ ਬਿਜਲੀ ਚੋਰੀ ਰੋਕਣ ਵਿੱਚ ਅਸਫਲ ਹੋਏ ਨੇ ਤੇ ਦੂਜੇ ਪਾਸੇ ਜਿਸ ਕਾਰਨ ਬਿਜਲੀ ਪਾਵਰਕਾਮ ਬਹੁਤ ਘਾਟੇ ਵਿੱਚ ਜਾ ਰਿਹਾ ਵਿੱਤੀ।
ਨਹੀਂ, ਦੇਖੋ, ਪਹਿਲਾਂ ਤਾਂ ਜਿਹੜੇ ਲੀਡਰ ਨੇ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ, ਇਹਨਾਂ ਦੀ ਸਾਰੀ ਜ਼ਿੰਦਗੀ ਇਹਨਾਂ ਗੱਲਾਂ ਵਿੱਚ ਹੀ ਲੰਘ ਗਈ। ਉਹ ਜਿਹਦੀ ਜੇ ਕਾਂਗਰਸ ਦੀ ਸਰਕਾਰ ਆ, ਉਹ ਉਦੋਂ ਵੀ ਇਹੀ ਬਿਆਨ ਦਿੰਦੇ ਸੀ, ਕਿਉਂਕਿ ਉਹ ਸਰਕਾਰ ਦੇ ਵਿੱਚ ਨਹੀਂ ਸੀ ਹੁੰਦੇ, ਬਾਹਰ ਹੁੰਦੇ ਸੀ। ਉਦੋਂ ਵੀ ਬਿਆਨ ਉਹਨਾਂ ਦੇ ਸਰਕਾਰ ਵਿਰੋਧੀ ਸੀ। ਜਦੋਂ ਉਸ ਤੋਂ ਪਹਿਲਾਂ 10 ਸਾਲ ਅਕਾਲੀ ਦਲ ਰਿਹਾ, ਉਦੋਂ ਵੀ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਸਰਕਾਰ ਦੇ ਵਿਰੋਧੀ ਆਏ। ਅਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਤੇ ਪੰਜਾਬ ਦੇ ਲੋਕਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਤਾਂ ਅੱਜ ਵੀ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਸਰਕਾਰ ਦੇ ਖਿਲਾਫ ਹੀ ਆਉਣੇ ਆ। ਅਸੀਂ 100 ਚੰਗੇ ਕੰਮ ਕਰ ਲਈਏ, ਇਹ ਵਿਰੋਧੀ ਪਾਰਟੀਆਂ ਨੇ ਕਦੇ ਵੀ ਸੱਤਾ ਧਿਰ ਨੂੰ ਚੰਗੇ ਕੰਮ ਦੀ ਜਿਹੜੀ ਸ਼ਲਾਘਾ ਨਾ ਕਰਨ ਦੀ ਸਹੁੰ ਖਾਧੀ ਹੋਈ ਆ। ਪਿੱਛੇ ਜੇ ਤੁਸੀਂ ਇੱਕ ਬਿਆਨ ਸੁਣਿਆ ਹੋਣਾ ਇਹਨਾਂ ਦੇ ਸਾਬਕਾ ਮੰਤਰੀ ਦਾ, ਨਵਜੋਤ ਸਿੰਘ ਸਿੱਧੂ ਦਾ, ਜਦੋਂ ਅਸੀਂ ਥਰਮਲ ਪਲਾਂਟ ਲਿਆ ਗੋਬਿੰਦਵਾਲ ਸਾਹਿਬ ਵਾਲਾ, ਪੰਜਾਬ ਸਰਕਾਰ ਨੇ ਪਹਿਲੀ ਵਾਰੀ ਇਤਿਹਾਸ 'ਚ, ਪਿਛਲੀਆਂ ਸਰਕਾਰਾਂ ਚੀਜ਼ਾਂ, ਸਰਕਾਰੀ ਅਦਾਰੇ, ਸਰਕਾਰੀ ਪ੍ਰਾਪਰਟੀਆਂ ਵੇਚਦੀਆਂ ਸੀਗੀਆਂ, ਅਸੀਂ ਖਰੀਦੀ। ਅਤੇ ਉਹਦੇ 'ਤੇ ਵੀ ਉਹ ਮਾਣਯੋਗ ਸਾਡੇ ਸਿੱਧੂ ਸਾਹਿਬ, ਜਿਹੜੇ ਅੱਜ ਕੱਲ੍ਹ ਸਿਆਸਤ ਛੱਡ ਕੇ ਕਮੈਂਟਰੀ ਕਰਨ ਲੱਗ ਗਏ, ਜਾਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਸਿਆਸਤ ਛਡਾ ਕੇ ਉਹਨਾਂ ਨੂੰ ਕਮੈਂਟਰੀ ਕਰਨ ਲਾ ਤਾ, ਜੋ ਵੀ ਤੁਸੀਂ ਠੀਕ ਸਮਝੋ ਉਹ ਜਿਹੜਾ ਬਿਆਨ ਆ ਉਹ ਰੱਖ ਸਕਦੇ ਹੋ।
ਜੀ।
ਉਹਨਾਂ ਨੇ ਵੀ ਬਿਆਨ ਦਿੱਤਾ ਸੀ ਕਿ ਚਿੱਟਾ ਹਾਥੀ ਖਰੀਦ ਲਿਆ।
600 ਕਰੋੜ ਦਾ ਪਤਾ ਨਹੀਂ 1000 ਕਰੋੜ ਦਾ ਘਾਟਾ ਪੈ ਗਿਆ। ਉਹ ਬਿਆਨ ਦੇ ਕੇ ਜਦੋਂ ਪੰਜਾਬ ਸਰਕਾਰ ਨੇ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਤੇ ਆਪਣੀ ਵੀ ਸ਼ਾਇਦ ਗੱਲ ਹੋਈ ਸੀ ਇੱਕ Interview 'ਚ ਵੀ ਸਿੱਧੂ ਸਾਹਿਬ ਨੂੰ ਬੇਨਤੀ ਆ ਕਿ ਉਹ ਕਾਗਜ਼ ਪੱਤਰ ਸਾਨੂੰ ਵੀ ਦਿਖਾ ਦੇਣ ਜਿੱਥੇ 600 ਕਰੋੜ ਦਾ ਘਾਟਾ ਸਾਬਤ ਹੁੰਦਾ ਹੋਵੇ। ਤੇ ਉਸ ਦਿਨ ਤੋਂ ਬਾਅਦ ਉਹ ਪੰਜਾਬ ਦੀ ਸਿਆਸਤ ਵਿੱਚ ਤਾਂ ਨਜ਼ਰ ਨਹੀਂ ਆਏ, ਪਰ ਉਹ ਕਮੈਂਟਰੀ ਕਰਦੇ ਕ੍ਰਿਕਟ ਦੇ ਮੈਚਾਂ 'ਚ ਨਜ਼ਰ ਆਉਣ ਲੱਗ ਗਏ। ਸੋ ਇਹੀ ਕੰਮ ਹੁਣ ਪ੍ਰਤਾਪ ਸਿੰਘ ਬਾਜਵਾ ਜੀ ਨੇ ਸ਼ੁਰੂ ਕਰ ਲਿਆ। ਦੇਖੋ, ਦੋ ਮੁੱਦੇ ਨੇ। ਬਿਜਲੀ ਚੋਰੀ ਹੋਣਾ ਅਲੱਗ ਮੁੱਦਾ ਹੈ, ਜਿਹਦੇ 'ਤੇ ਸਾਡੇ ਮਾਣਯੋਗ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਸਾਬਕਾ, ਜਿਹੜੇ ਆਪਣੇ ਰੈਲੀਆਂ 'ਚ ਸ਼ਰੇਆਮ ਕਹਿੰਦੇ ਨੇ, ਤੁਸੀਂ ਵੀ ਸੁਣੀਆਂ ਹੋਣੀਆਂ ਉਹਨਾਂ ਦੀਆਂ ਰੈਲੀਆਂ, ਕਿ ਸਾਡੇ ਵਾਰੀ ਤਾਂ ਤੁਸੀਂ ਜਿੰਨੀ ਮਰਜ਼ੀ ਕੁੰਡੀ ਲਾ ਲਓ, ਜਿੰਨੀਆਂ ਮਰਜ਼ੀਆਂ ਤੁਸੀਂ ਬਿਜਲੀ ਦੀਆਂ ਚੋਰੀਆਂ ਕਰ ਲਓ, ਤੁਹਾਨੂੰ ਕੋਈ ਨਹੀਂ ਸੀ ਫੜਦਾ। ਜਦੋਂ ਐਦਾਂ ਦੇ ਲੀਡਰ ਪੰਜਾਬ ਦੀ ਸੱਤਾ 'ਚ ਰਹੇ ਹੋਣ ਤਾਂ ਉਦੋਂ ਸਿਸਟਮ ਨੂੰ ਠੀਕ ਕਰਨਾ ਕਿੰਨਾ ਮੁਸ਼ਕਲ ਹੋਊਗਾ, ਤੁਸੀਂ ਆਪ ਸੋਚ ਕੇ ਦੇਖੋ। ਜਦੋਂ ਸਾਡਾ ਇੱਕ ਲੀਡਰ ਜਿਹੜਾ ਪੰਜਾਬ ਨੂੰ 10 ਸਾਲ ਚਲਾ ਕੇ ਗਿਆ ਹੋਵੇ, ਉਹ ਸ਼ਰੇਆਮ ਭਾਸ਼ਣ ਦਿੰਦਾ ਕਿ ਤੁਸੀਂ ਚੋਰੀ ਕਰੋ, ਖੁੱਲ੍ਹ ਕੇ ਕੁੰਡੀਆਂ ਲਾਓ, ਤੁਹਾਨੂੰ ਸਰਕਾਰੀ ਅਦਾਰੇ ਲੁੱਟਣ ਦੀ ਖੁੱਲ੍ਹ ਆ। ਦੇਖੋ, ਰੂਲ ਐਂਡ ਰੈਗੂਲੇਸ਼ਨਸ ਉਹ ਹਰ ਇੱਕ ਲਈ ਬਰਾਬਰ ਹੋਣੇ ਚਾਹੀਦੇ ਨੇ। ਸੋ ਮੈਂ ਤਾਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਗੇ ਬੇਨਤੀ ਵੀ ਕਰਦਾ ਕਿ ਉਹਨਾਂ ਦਾ ਜਿਹੜਾ ਇਹ ਬਿਆਨ ਆ ਉਹਦਾ ਨੋਟਿਸ ਲਿਆ ਜਾਵੇ ਕਿ ਸਰਕਾਰ ਦੇ ਅਦਾਰੇ ਲੁੱਟਣ ਦੀ ਖੁੱਲ੍ਹ ਜਿਹੜੀ ਉਹ ਆਪ ਮੰਨ ਰਹੇ ਨੇ, ਇਹ ਹੋਣੀ ਚਾਹੀਦੀ ਹੈ ਜਾਂ ਨਹੀਂ, ਇਸ 'ਤੇ ਵੀ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ। ਅਤੇ ਦੂਜੀ ਰਹੀ ਗੱਲ ਘਾਟੇ ਦੀ, ਚੋਰੀ ਕਰਨਾ, ਘਾਟਾ ਪੈਣਾ, ਇਹ ਉਹ ਲੋਕ ਦੱਸ ਰਹੇ ਨੇ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦੇ ਸਿਰ 3 ਲੱਖ ਕਰੋੜ ਦਾ ਕਰਜ਼ਾ ਚੜ੍ਹਾਉਣ ਤੋਂ ਬਿਨਾਂ ਦੂਜਾ ਕੋਈ ਕੰਮ ਨਹੀਂ ਕੀਤਾ। ਲੱਖਾਂ ਕਰੋੜ ਦਾ ਕਰਜ਼ਾ ਚੜ੍ਹਾ ਕੇ ਹਰ ਅਦਾਰਾ ਸਰਕਾਰ ਦਾ ਫੇਲ ਕਰਕੇ, ਨੇਸਤੋ ਨਾਬੂਦ ਕਰਕੇ ਸਿਆਸਤ ਤੋਂ ਵਿਦਾ ਹੋ ਗਏ। ਉਹ ਲੋਕ ਅੱਜ ਘਾਟੇ ਦੀਆਂ ਗੱਲਾਂ ਕਰਦੇ ਨੇ। ਜੇ ਅਸੀਂ ਥਰਮਲ ਪਲਾਂਟ ਖਰੀਦ ਲੈਂਦੇ ਹਾਂ, ਇਹ ਉਹਨੂੰ ਵੀ ਘਾਟਾ ਦੱਸਦੇ ਨੇ। ਜੇ ਅਸੀਂ ਗਰੀਬਾਂ ਦੀ, ਚਾਹੇ ਉਹ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਹੋਣ, ਚਾਹੇ ਬਾਣੀਆਂ ਪਰਿਵਾਰ ਨਾਲ, ਜਨਰਲ ਕੈਟਾਗਰੀ, ਕੋਈ ਕੈਟਾਗਰੀ ਹੋਵੇ, ਉਹਨਾਂ ਦੀਆਂ 600 ਯੂਨਿਟਾਂ ਮਾਫ ਕਰੀਆਂ, ਇਹਨਾਂ ਨੇ ਉਦੋਂ ਵੀ ਵਿਰੋਧ ਕਰਨਾ ਜਾਰੀ ਰੱਖਿਆ। ਸੋ ਹੁਣ ਇਹਨਾਂ ਨੇ ਜਿਹੜਾ ਤੁਸੀਂ ਕਿਹਾ ਨਾ ਨਵਾਂ ਸ਼ਗੂਫਾ ਛੱਡਤਾ ਵੀ ਬਿਜਲੀ ਬੋਰਡ ਘਾਟੇ 'ਚ ਚਲੇ ਗਿਆ। ਸਾਡੀ ਸਰਕਾਰ ਆਈ ਤੋਂ ਅਸੀਂ ਤਾਂ 20-20 ਹਜ਼ਾਰ ਕਰੋੜ ਦੀਆਂ ਕਿਸ਼ਤਾਂ ਇਹਨਾਂ ਦੀਆਂ ਛੱਡੀਆਂ ਹੋਈਆਂ। ਜਿਹੜੀ ਕਾਂਗਰਸ ਸਰਕਾਰ ਕਿਸਾਨਾਂ ਦੀ ਸਬਸਿਡੀ, ਕਿਸਾਨਾਂ ਦੇ ਜਿਹੜੇ ਮੋਟਰਾਂ ਦੇ ਬਿੱਲ ਨੇ ਉਹ ਸਰਕਾਰ ਭਰਦੀ ਆ, ਉਹ 20,000 ਕਰੋੜ ਦੀ ਸਬਸਿਡੀ ਤਾਂ ਅਸੀਂ ਆ ਕੇ ਦਿੱਤੀ ਆ, ਪੰਜਾਬ ਸਰਕਾਰ ਨੇ ਭਰੀ ਆ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਭਰੀ ਆ, ਅਤੇ ਇਹ ਲੋਕ ਗੱਲਾਂ ਕਰਦੇ ਨੇ ਘਾਟੇ ਦੀਆਂ। ਸੋ ਦੂਜੀ ਗੱਲ, ਜਿਹੜਾ ਇੱਕ ਨਿਗੂਣਾ ਜਿਹਾ ਵਾਧਾ 10 ਤੋਂ 15 ਪੈਸੇ ਦਾ, ਇਹ ਉਹ ਲੋਕ ਉਸ ਵਾਧੇ ਦੇ ਰੌਲਾ ਪਾਉਂਦੇ ਨੇ। ਇਹਨਾਂ ਦੇ ਰਾਜ 'ਚ ਇੱਕ ਇੱਕ ਰੁਪਈਆ, 50-50 ਪੈਸੇ, 1.5-1.5 ਰੁਪਈਏ ਬਿਜਲੀ ਮਹਿੰਗੀ ਹੋਈ ਆ। ਇਹਨਾਂ ਨੇ ਕਦੇ ਉਦੋਂ ਚੀਸ ਨਹੀਂ ਵੱਟੀ, ਉਦੋਂ ਕਦੇ ਆਪਣੇ ਮੁੱਖ ਮੰਤਰੀ ਦੇ ਖਿਲਾਫ ਮੂੰਹ ਨਹੀਂ ਖੋਲ੍ਹਿਆ। ਅਤੇ ਨਾਲੇ 600 ਯੂਨਿਟਾਂ ਬਿਜਲੀ ਫ੍ਰੀ ਆ।
ਨਹੀਂ, ਜਿਹੜਾ ਵਾਧਾ ਕੀਤਾ ਤੁਸੀਂ, ਜਿਹੜੀ ਬਿਜਲੀ ਦੇ ਵਿੱਚ ਵਾਧਾ, ਇੱਕ ਪਾਸੇ ਤਾਂ ਤੁਸੀਂ ਲੋਕਾਂ ਨੂੰ ਗਰੰਟੀ ਦਿੱਤੀ ਸੀ ਨਾ ਕਿ ਤੁਹਾਨੂੰ 600 ਯੂਨਿਟ ਮੁਫਤ ਦਿੱਤੀ ਜਾਊਗੀ।
ਮੈਂ ਉਸੇ ਗੱਲ
ਹੁਣ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਵੱਲੋਂ ਕਿਤੇ ਕਿਤੇ ਗੁੱਸਾ ਨਹੀਂ ਉਹਨਾਂ ਦੇ ਮਨ 'ਚ ਹੈ ਕਿ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ ਤੇ ਬਿਜਲੀ ਦੇ ਰੇਟਾਂ 'ਚ ਵਾਧਾ ਕੀਤਾ ਤੇ ਲੋਡ ਸ਼ੈਡਿੰਗ ਹੋ ਗਈ?
ਇਹ ਸਾਰੇ ਇਹ ਟਾਈਮ ਟੂ ਟਾਈਮ ਇੱਕ ਸ਼ਡਿਊਲ ਹੁੰਦਾ ਸਾਲਾਨਾ, ਥੋੜ੍ਹੇ ਬਹੁਤੇ ਖਰਚੇ ਵੱਧਦੇ ਨੇ, ਕੋਲਾ ਮਹਿੰਗਾ ਹੁੰਦਾ, ਹਰ ਚੀਜ਼ ਟਰਾਂਸਪੋਰਟ ਮਹਿੰਗੀ ਹੁੰਦੀ ਆ, ਡੀਜ਼ਲ ਪੈਟਰੋਲ ਜਿੱਦਾਂ ਆਪਾਂ ਦੇਖਦੇ ਹਾਂ ਮਹਿੰਗਾ ਹੁੰਦਾ। ਇਹ ਸਾਲਾਨਾ ਜਿਹੜੇ ਖਰਚੇ ਨੇ, ਸਰਕਾਰੀ ਅਦਾਰਾ ਜਿਹਨੂੰ ਆਪਾਂ ਨੇ ਚਲਾਉਣਾ, ਜੇ ਤਾਂ ਫੇਲ ਕਰਨਾ, ਫੇਲ ਕਰਕੇ ਉਹਨੂੰ ਵੇਚਣਾ, ਘਾਟੇ ਦਾ ਸੌਦਾ ਬਣਾਉਣਾ, ਉਹਨੂੰ ਚਿੱਟਾ ਹਾਥੀ ਬਣਾਉਣਾ, ਫਿਰ ਤੁਸੀਂ ਜੋ ਮਰਜ਼ੀ ਵੇਚਣ ਲੱਗ ਜਾਓ। ਜੇ ਤੁਸੀਂ ਉਹਨੂੰ ਇੱਕ ਚੰਗੀ ਤਰੀਕੇ ਨਾਲ ਚੱਲਦਾ ਰੱਖਣਾ ਤਾਂ ਥੋੜ੍ਹਾ ਬਹੁਤਾ ਜਿਹੜਾ ਵਜਨ ਆ ਉਹ ਆਮ ਲੋਕਾਂ 'ਤੇ ਕਦੇ ਕਦੇ ਪਾਉਣਾ ਪੈਂਦਾ।
ਨਹੀਂ, ਫਿਰ ਤੁਸੀਂ 600 ਯੂਨਿਟ ਕਿਉਂ ਫ੍ਰੀ ਦਿੱਤੀ?
ਪਰ ਮੈਂ ਮੇਰੀ ਬੇਨਤੀ ਸੁਣਿਓ, ਜਿਹੜੀ ਭੱਟ ਸਾਹਿਬ, ਜਿਹੜੀ 600 ਯੂਨਿਟ ਆ ਉਹ ਫ੍ਰੀ ਆ, ਚਾਹੇ ਉਹ 10 ਰੁਪਈਏ ਯੂਨਿਟ ਆ ਤਾਂ ਵੀ ਫ੍ਰੀ ਆ, ਚਾਹੇ 5 ਰੁਪਈਏ ਯੂਨਿਟ ਆ ਤਾਂ ਵੀ ਫ੍ਰੀ ਆ।
ਤੁਸੀਂ ਲੋਕਾਂ ਨੂੰ ਮੁਫਤ ਆਦਤ ਕਿਉਂ ਲਾਈ ਇਹ ਗੱਲ?
ਜਿਹੜਾ ਬੰਦਾ ਬਿਜਲੀ ਵਰਤਣ ਲੱਗੇ ਜਿਵੇਂ ਕਹਿੰਦੇ ਆ ਸੰਕੋਚ ਕਰੂਗਾ, ਆਪਣੀ ਆਦਤ ਆ ਜਿਹੜੀ ਨਜਾਇਜ਼ ਬਿਜਲੀ ਫੂਕਣ ਦੀ ਉਹਨੂੰ ਸੁਧਾਰੂਗਾ, ਆਪਣਾ ਮੀਟਰ ਆ ਜਿਹੜਾ 600 ਯੂਨਿਟਾਂ ਦੇ ਵਿੱਚ ਰੱਖੂਗਾ, ਉਹਦੀ ਅੱਜ ਵੀ ਫ੍ਰੀ ਆ, ਉਹਨੂੰ 10 ਪੈਸੇ ਨਾਲ ਕੋਈ ਫਰਕ ਨਹੀਂ ਪੈਣਾ। ਮੇਰੀ ਗੱਲ ਦਾ ਜਿਹੜਾ ਪੁਆਇੰਟ ਆ ਉਹ ਸਮਝਿਓ। ਬਿਜਲੀ ਚਾਹੇ 10 ਰੁਪਈਏ ਮਹਿੰਗੀ ਹੋ ਜਾਵੇ, ਉਸ ਬੰਦੇ ਦਾ ਬਿੱਲ ਤਾਂ ਵੀ ਜ਼ੀਰੋ ਆਊਗਾ।
ਨਹੀਂ, 10 ਪੈਸੇ ਦਾ ਜਿਹੜਾ ਵਾਧਾ ਕੀਤਾ ਗਿਆ ਨਾ, ਉਹ ਇੰਡਸਟਰੀ ਦਾ ਵਾਧਾ ਕੀਤਾ।
ਅਤੇ 90%
ਅਗਲਾ ਕਹਿੰਦਾ ਕਿ ਇੱਕ ਪਾਸੇ ਦੂਜੇ ਨੂੰ ਫ੍ਰੀ ਦਿੱਤੀ ਜਾ ਰਹੀ, ਸਾਡੇ ਤੇ ਬਹੁਤ ਵਾਧੂ ਬੋਝ ਪਾਇਆ ਜਾ ਰਿਹਾ।
ਦੇਖੋ, ਇਹ ਨਹੀਂ ਹੁੰਦਾ, ਇਹ ਕਦੇ ਵੀ ਕੋਈ ਚੀਜ਼ਾਂ ਕੰਪੀਟੀਸ਼ਨ 'ਚ ਨਹੀਂ ਚੱਲਦੀਆਂ ਹੁੰਦੀਆਂ।
ਇਹਦੇ ਨਾਲ ਇੰਡਸਟਰੀ ਵੀ ਲੁੱਟ ਰਿਹਾ ਨਾ ਉਹਨਾਂ ਨੂੰ।
ਤੁਸੀਂ ਪ੍ਰਾਈਵੇਟ ਜਾਂਦੇ ਹੋ, ਜੇ ਇੱਕ ਜਹਾਜ਼ ਨੇ ਟਿਕਟ ਸਸਤੀ ਕਰਤੀ ਤਾਂ ਤੁਸੀਂ ਉੱਥੇ ਇਹ ਨਹੀਂ ਕਹਿ ਸਕਦੇ ਜੀ ਫਲਾਣੇ ਜਹਾਜ਼ ਨੇ ਤਾਂ ਸਸਤੀ ਕਰਤੀ, ਸਾਡੀ ਵੀ ਕਰੋ। ਦੇਖੋ, ਇੱਕ ਸਿਸਟਮ ਆ, ਹਰ ਇੱਕ ਬੰਦੇ ਦਾ ਬੋਲਣ ਦਾ ਵੀ ਹੱਕ ਆ, ਸਰਕਾਰ ਦਾ ਹੱਕ ਆ ਵੀ ਉਹਨੇ ਸਰਕਾਰੀ ਅਦਾਰਾ ਚਲਾਉਣਾ ਕਿਵੇਂ ਆ, ਉਹਨੂੰ ਰਿਵਾਈਵ ਕਿਵੇਂ ਕਰਨਾ, ਉਹਨੂੰ ਜਿਉਂਦਾ ਕਿਵੇਂ ਰੱਖਣਾ। ਸੋ ਜੇ 10 ਪੈਸੇ ਬਿਜਲੀ ਵਧਾਉਣ ਨਾਲ ਸਾਡਾ ਸਰਕਾਰੀ ਅਦਾਰਾ ਜਿਉਂਦਾ ਰਹਿੰਦਾ ਤਾਂ ਇਹਦੇ 'ਚ ਸਾਨੂੰ ਕੋਈ ਹਰਜ ਨਹੀਂ ਹੋਣਾ ਚਾਹੀਦਾ। ਅਤੇ ਦੂਜੀ ਗੱਲ, ਜਿਵੇਂ ਮੈਂ ਪਹਿਲਾਂ ਦੱਸਿਆ, 80 ਤੋਂ 90% ਲੋਕ 600 ਯੂਨਿਟ ਤੋਂ ਥੱਲੇ ਆਪਣਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਰੱਖਣ ਲੱਗ ਗਏ, ਬਹੁਤ ਚੰਗੀ ਗੱਲ ਆ। ਇਹਦੇ 'ਚ ਕੀ ਹੁੰਦਾ, ਇੱਕ ਤਾਂ ਬਿਜਲੀ ਬਣਾਉਣ ਲੱਗੇ ਜਿਹੜੇ ਖਰਚੇ ਆਉਂਦੇ ਨੇ, ਦੇਖੋ ਬਿਜਲੀ ਬਣਾਉਣੀ ਅਤੇ ਲੋਕਾਂ ਤੱਕ ਪਹੁੰਚਾਉਣੀ ਇੱਕ ਵੱਡਾ ਪ੍ਰੋਸੈਸ ਆ। ਜਿੰਨੀ ਬਿਜਲੀ ਅਸੀਂ ਘੱਟ ਫੂਕਾਂਗੇ, ਬਿਜਲੀ ਫੂਕਣ ਲੱਗੇ ਅਸੀਂ ਕੰਜੂਸੀ ਕਰ ਲਾਂਗੇ, ਉਹਦੇ 'ਚ ਇਹ ਨਹੀਂ ਕਿ ਮੇਰਾ ਬਿੱਲ ਆ ਗਿਆ ਜਾਂ ਨਹੀਂ ਆ ਗਿਆ, ਪਰ ਸਰਕਾਰ ਨੂੰ ਇਹਦੇ 'ਚ ਬਹੁਤ ਫਾਇਦਾ ਹੁੰਦਾ। ਜਦੋਂ ਪੰਜਾਬ ਦੇ ਲੋਕ ਇਹ ਚੀਜ਼ ਸਮਝ ਕੇ ਅੱਜ 600 ਯੂਨਿਟਾਂ ਤੋਂ ਥੱਲੇ 90% ਪਰਿਵਾਰ ਬਿਜਲੀ ਦਾ ਬਿੱਲ ਜ਼ੀਰੋ ਦਾ ਫਾਇਦਾ ਲੈ ਰਹੇ ਨੇ। ਉਹਦੇ ਨਾਲ ਕੀ ਹੋ ਰਿਹਾ, ਜਿਹੜਾ ਬਿਜਲੀ ਬੋਰਡ ਆ ਉਹਦੀ ਕਾਰਜਸ਼ੈਲੀ ਵੀ ਚੰਗੀ ਹੋ ਰਹੀ ਆ। ਬਿਜਲੀ ਬੋਰਡ 'ਚ ਤੁਸੀਂ ਦੇਖਿਆ ਹੋਣਾ ਹਰ ਜਗ੍ਹਾ ਲੰਮੀਆਂ ਤਾਰਾਂ ਪੈ ਰਹੀਆਂ ਨੇ, ਨਵੇਂ ਟਰਾਂਸਫਰ ਰੱਖੇ ਜਾ ਰਹੇ ਨੇ, ਲੋਕਾਂ ਤੋਂ ਪਤਾ ਕਰਕੇ ਵੀ ਜਿਹੜਾ ਆਪਣਾ ਲੋਡ ਆ ਉਹ ਸਹੀ ਨੋਟ ਕਰਾਇਆ ਜਾਵੇ। ਪਿਛਲੀਆਂ ਸਰਕਾਰਾਂ 'ਚ ਕੀ ਸੀ, ਇੱਕ ਗਲਤ ਫਹਿਮੀ ਲੋਕਾਂ ਦੇ ਦਿਮਾਗਾਂ 'ਚ ਪੋਲੀਟੀਕਲ ਪਾਰਟੀਆਂ ਨੇ ਵਾੜੀ ਹੋਈ ਸੀ, ਜੇ ਲੋਡ ਤੁਹਾਡਾ 5 ਕਿਲੋ ਵਾਟ ਆ ਤਾਂ 2 ਲਿਖਾਓ, ਜੇ 10 ਆ 5 ਲਿਖਾਓ, ਵੀ ਇਹਦੇ ਨਾਲ ਸ਼ਾਇਦ ਤੁਹਾਡਾ ਜਿਹੜਾ ਬਿੱਲ ਆ ਉਹ ਘੱਟ ਆਊਗਾ। ਇਹ ਪਹਿਲੀ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਫੈਸਲਾ ਕਰਿਆ ਵੀ ਜਿਹੜੀ ਤੁਹਾਡੀ 600 ਯੂਨਿਟ ਬਿਜਲੀ ਫ੍ਰੀ ਆ, ਉਹ ਚਾਹੇ 5 ਕਿਲੋ ਵਾਟ ਦਾ ਕਨੈਕਸ਼ਨ ਆ, ਚਾਹੇ 50 ਕਿਲੋ ਵਾਟ ਦਾ ਕਨੈਕਸ਼ਨ ਆ, ਚਾਹੇ 15 ਕਿਲੋ ਵਾਟ ਦਾ ਕਨੈਕਸ਼ਨ ਆ, ਚਾਹੇ ਸਿੰਗਲ ਫੇਸ ਆ, ਚਾਹੇ ਤਿੰਨ ਫੇਸ ਆ, ਉਹ ਸਭ ਲਈ ਫ੍ਰੀ ਆ। ਇਸ ਕਰਕੇ ਹੁਣ ਲੋਕਾਂ ਨੂੰ ਬੇਨਤੀ ਆ ਕਿ ਆਪ ਤੁਸੀਂ ਨਿਸ਼ਚਿੰਤ ਹੋ ਕੇ ਜਿਹੜਾ ਸਹੀ ਲੋਡ ਆ ਉਹ ਬਿਜਲੀ ਬੋਰਡ ਨੂੰ ਜ਼ਰੂਰ ਦੱਸੋ, ਤਾਂ ਜੋ ਬਿਜਲੀ ਬੋਰਡ ਉਹੋ ਜਿਹੇ ਉਪਰਾਲੇ ਕਰ ਸਕੇ। ਇਹ ਸੌਖੀ
ਚੇਅਰਮੈਨ ਸਾਹਿਬ, ਤੁਸੀਂ ਕਿਹਾ ਕਿ ਜਿਹੜੇ ਪੈਸੇ ਇਕੱਠੇ ਕੀਤੇ ਨੇ ਉਹਦੇ ਨਾਲ ਟਰਾਂਸਫਾਰਮ ਨਵੇਂ ਲਗਾਏ ਗਏ ਨੇ, ਤੇ ਫਿਰ ਅੱਜ ਕੱਟ ਕਿਉਂ ਲੱਗ ਰਹੇ ਨੇ?
ਉਦਾਹਰਨ ਦੇ ਕੇ ਮੈਂ ਆਪਣੀ ਬਿਲਕੁਲ।
ਲੋਕ ਕਹਿੰਦੇ ਕਿ ਉਹੀ ਜਿਹੜਾ ਕਿ ਮੁਫਤ ਦਿੱਤੇ ਕੱਟ ਲਾਏ ਜਾ ਰਹੇ ਨੇ, ਅਨ ਮਿੱਥੇ ਸਮੇਂ ਤੱਕ ਕੱਟ ਲਾਏ ਰਹੇ ਨੇ ਜਿਹੜੇ ਅੱਜ ਲੱਗ ਰਹੇ ਨੇ।
ਨਹੀਂ। ਨਹੀਂ, ਦੇਖੋ, ਮੇਰੀ ਜਾਣਕਾਰੀ 'ਚ ਪਤਾ ਨਹੀਂ ਤੁਸੀਂ ਕਿਹੜੇ ਸ਼ਹਿਰ ਦੀ ਜਾਂ ਪਿੰਡ ਦੀ ਗੱਲ ਕਰਦੇ ਹੋ, ਵੈਸੇ ਸਾਰੇ ਪੰਜਾਬ 'ਚ ਅੱਜ ਵੀ ਬਿਜਲੀ ਨਿਰਵਿਘਨ ਬਿਜਲੀ ਸਾਡੇ, ਪਤਾ ਨਹੀਂ ਮੈਂ ਸ਼ਾਇਦ ਰਹਿੰਦਾ ਮੈਂ ਵੀ ਸ਼ਹਿਰ 'ਚ ਹਾਂ, ਸਾਡੇ ਚਾਹੇ ਦਫ਼ਤਰਾਂ ਵਾਲੀ ਸਾਈਡ ਹੋਵੇ, ਘਰਾਂ ਵਾਲੀ ਸਾਈਡ ਹੋਵੇ, ਨਿਰਵਿਘਨ ਬਿਜਲੀ ਦੀ ਸਪਲਾਈ ਚੱਲ ਰਹੀ ਹੈ, ਕਦੇ ਕੋਈ ਦਿੱਕਤ ਨਹੀਂ ਆਈ।
ਫਤਿਹਗੜ੍ਹ ਸਾਹਿਬ ਦੀ ਗੱਲ ਕਰ ਰਿਹਾ ਜੀ ਮੈਂ, ਫਤਿਹਗੜ੍ਹ ਸਾਹਿਬ।
ਹਾਂ, ਜੇ ਤੇ ਕੋਈ ਹਨੇਰੀ ਆ ਗਈ, ਕੋਈ ਟਰਾਂਸਫਾਰਮਰ ਸੜ ਗਿਆ ਜਾਂ ਕੋਈ ਫਿਊਜ਼ ਉੜ ਗਿਆ, ਦੇਖੋ ਇਹ ਰੂਟੀਨ ਮੈਟਰ ਨੇ। ਕੋਈ ਖੰਭਾ ਗਿਰ ਗਿਆ, ਕੋਈ ਟਰੱਕ ਆ ਕੇ ਬਿਜਲੀ ਦੀ ਤਾਰ ਤੋੜ ਗਿਆ, ਉਹਨੂੰ ਠੀਕ ਕਰਨੇ 'ਚ 2 ਦਿਨ ਲੱਗ ਗਏ ਜਾਂ ਦਿਹਾੜੀ ਲੱਗ ਗਈ, ਸੋ ਇਹ ਅਲੱਗ ਦਿੱਕਤਾਂ ਨੇ। ਬਿਜਲੀ ਦਾ ਕੱਟ ਲੱਗਣਾ ਉਹ ਅਲੱਗ ਦਿੱਕਤ ਆ, ਬਿਜਲੀ ਦਾ ਕੱਟ ਅੱਜ ਤੱਕ ਨਹੀਂ ਲੱਗ ਰਿਹਾ। ਹਾਂ, ਜਿੱਥੇ ਕੋਈ ਛੋਟੀ ਮੋਟੀ ਦਿੱਕਤ ਆ, ਜਿਵੇਂ ਮੈਂ ਦੱਸਿਆ, ਕੋਈ ਬਿਜਲੀ ਦਾ ਟਰੱਕ ਵੱਜਿਆ ਕੋਈ, ਹੁਣ ਸਪਲਾਈ ਲਾਈਨ ਇੱਕੋ ਆ, ਸੋ ਉਹਨੂੰ ਠੀਕ ਕਰਨ 'ਚ 2 ਘੰਟੇ 4 ਘੰਟੇ ਲੱਗ ਜਾਂਦੇ ਆ, ਸਿਰਫ ਉਹੀ ਕੱਟ ਲੱਗ ਰਿਹਾ। ਉਸ ਤੋਂ ਬਿਨਾਂ ਜਿਵੇਂ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਪੈ ਰਹੀ ਆ, ਉਹਦੇ ਕਰਕੇ ਕਈ ਵਾਰ ਟਰਾਂਸਫਾਰਮਰ ਸੜ ਜਾਂਦਾ, ਕੋਈ ਤਾਰਾਂ ਦੀ ਜਿਹੜੀ ਲੰਬਾਈ ਆ ਉਹ ਵੱਧ ਜਾਂਦੀ, ਉਹ ਆਪਸ 'ਚ ਜੁੜ ਜਾਂਦੀਆਂ, ਕਿਉਂਕਿ ਬਹੁਤ ਪੁਰਾਣੀਆਂ ਤਾਰਾਂ ਕਈ ਜਗ੍ਹਾ ਪਈਆਂ ਹੋਈਆਂ ਨੇ। ਇਹ ਮੇਨਟੇਨੈਂਸ ਕਰਕੇ ਕਿਤੇ ਨਾ ਕਿਤੇ ਇਹ ਕੋਈ ਦਿੱਕਤ ਆ ਜਾਂਦੀ ਹੈ। ਅਦਰਵਾਈਜ਼ ਬਿਜਲੀ ਬੋਰਡ ਵੱਲੋਂ ਜਿਹੜੀ ਸਪਲਾਈ ਆ ਉਹ ਨਿਰਵਿਘਨ ਆ, 24 ਘੰਟੇ ਆ। ਇਹ ਕਿਤੇ ਵੀ ਜਿਹੜੀ ਕਿਸਾਨੀ ਲਾਈਟ ਆ ਸਾਡੀ 8 ਘੰਟੇ ਤੋਂ 10 ਘੰਟੇ, ਉਹ ਵੀ ਲਗਾਤਾਰ ਚੱਲ ਰਹੀ ਹੈ, ਬਿਨਾਂ ਕੱਟ ਤੋਂ ਚੱਲ ਰਹੀ ਹੈ ਅਤੇ ਦਿਨ 'ਚ ਚੱਲ ਰਹੀ ਆ। ਸੋ ਇਹ ਇਸ ਵਾਰ ਵੋਟਾਂ 'ਚ ਸਭ ਤੋਂ ਬੜਾ ਮੁੱਦਾ ਨਿਕਲ ਕੇ ਆਇਆ ਕਿ ਜ਼ਿਮੀਂਦਾਰ ਲੋਕਾਂ ਨੇ ਖੁਸ਼ ਹੋ ਕੇ ਵੋਟਾਂ ਪਾਈਆਂ ਕਿ ਆਮ ਆਦਮੀ ਪਾਰਟੀ ਨੇ ਸਾਨੂੰ ਦਿਨ 'ਚ ਲਾਈਟ ਦਿੱਤੀ ਆ।
ਰਾਜਾ ਜੀ, ਜੇ ਗੱਲ ਕਰੀਏ ਆਪਾਂ
ਇਹ ਪਹਿਲੀ ਵਾਰ ਉਪਰਾਲਾ ਹੋਇਆ।
2.5 ਸਾਲਾਂ ਦੇ ਵਿੱਚ ਇੰਨਾ ਗ੍ਰਾਫ ਆਮ ਆਦਮੀ ਪਾਰਟੀ ਦਾ ਡਾਊਨ ਆ ਗਿਆ ਕਿ 3 ਸੀਟਾਂ ਤੇ ਰਹਿ ਗਈ, ਸਿਮਟ ਕੇ ਰਹਿ ਗਈ।
ਦੇਖੋ, ਇਹ ਦੋ ਗੱਲਾਂ ਹੁੰਦੀਆਂ ਨੇ। ਇੱਕ ਤਾਂ ਜਿਹੜਾ ਮੁਲਾਂਕਣ ਆ ਉਹ ਇਲੈਕਸ਼ਨ ਟੂ ਇਲੈਕਸ਼ਨ ਕਰਨਾ ਚਾਹੀਦਾ।
ਸੋ ਅਸੀਂ ਹਾਰੇ ਨਹੀਂ, ਬੇਸਿਕਲੀ ਅਸੀਂ ਜਿੱਤੇ ਹਾਂ। ਪਿਛਲੀ ਵਾਰੀ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ, ਜਿਹਦੇ 'ਚ ਮੋਦੀ ਸਰਕਾਰ ਕੋਲ ਪੂਰਨ ਬਹੁਮਤ ਸੀ, 272 ਦਾ ਜਿਹੜਾ ਅੰਕੜਾ ਉਹ ਮੋਦੀ ਸਰਕਾਰ ਨੇ ਇਕੱਲੇ ਨੇ ਟੱਪਿਆ ਹੋਇਆ ਸੀ। ਇਸ ਵਾਰ ਮੋਦੀ ਕੋਲ ਇਕੱਲੇ ਕੋਲ 240 ਦੇ ਕਰੀਬ ਸੀਟਾਂ, ਯਾਨੀ ਕਿ ਉਹ ਪੂਰਨ ਬਹੁਮਤ ਤੋਂ ਥੱਲੇ ਆ ਗਿਆ। ਉਹ ਨਿਤਿਸ਼ ਜੀ ਅਤੇ ਚੰਦਰ ਬਾਬੂ ਨਾਇਡੂ ਜੀ ਦੀ ਰਲਵੀਂ ਮਿਲਵੀਂ ਸਰਕਾਰ ਚਲਾ ਰਿਹਾ। ਸੋ ਸਾਡੇ ਕੋਲ 2019 'ਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਸਾਡੇ ਕੋਲ ਇੱਕ ਸੀਟ ਆਈ ਸੀ ਸੰਗਰੂਰ ਤੋਂ ਭਗਵੰਤ ਮਾਨ ਵਾਲੀ। ਸੋ ਇਸ ਵਾਰ ਸਾਡੀ ਜਿਹੜੀ ਵੋਟ ਪ੍ਰਤੀਸ਼ਤ ਆ, ਜਿਹੜੇ ਉਹਦਾ ਇਲੈਕਸ਼ਨ ਆ, ਉਹਦਾ ਜਿਹੜਾ ਮੁਕਾਬਲਾ ਹੈ, ਜਿਵੇਂ 55 ਕਿੱਲੋ ਵਾਲੇ ਭਲਵਾਨ ਦਾ 55 ਕਿੱਲੋ ਵਾਲੇ ਭਲਵਾਨ ਨਾਲ ਮੁਕਾਬਲਾ ਹੁੰਦਾ, ਫਰੀ ਸਟਾਈਲ ਦਾ ਫਰੀ ਸਟਾਈਲ ਨਾਲ ਹੁੰਦਾ, 90 ਕਿੱਲੋ ਦਾ 90 ਨਾਲ ਹੁੰਦਾ। ਸੋ ਮੁਕਾਬਲਾ ਆਪਾਂ ਉਸੇ ਤਰੀਕੇ ਨਾਲ ਕਰਾਂਗੇ। 2019 'ਚ ਸਾਨੂੰ 7% ਵੋਟ ਪਈ ਸੀ, ਐਤਕੀ 26% ਸਮਥਿੰਗ ਪਈ ਆ। 2019 'ਚ ਸਾਡੇ ਕੋਲ ਇੱਕ ਸੀਟ ਸੀ, ਇਸ ਵਾਰ ਸਾਡੇ ਕੋਲ ਤਿੰਨ ਸੀਟਾਂ। ਸੋ ਜੇ ਉਹ ਤੁਸੀਂ ਆਈਡੀਆ ਦੇਖੋਗੇ ਤਾਂ ਉਹਦੇ ਹਿਸਾਬ ਨਾਲ ਅਸੀਂ ਜਿੱਤ ਰਹੇ ਹਾਂ। ਸਾਡੀ ਜਿਹੜੀ ਵੋਟ ਪ੍ਰਤੀਸ਼ਤ ਆ ਉਹ ਵੀ ਵੱਧ ਗਈ, ਸਾਡੀਆਂ ਸੀਟਾਂ ਵੀ ਵੱਧ ਗਈਆਂ। ਹੁਣ ਆਉਂਦੇ ਹਾਂ ਗੱਲ 2022 'ਤੇ। ਹੁਣ ਜੇ ਤੁਸੀਂ ਮੁਕਾਬਲਾ ਕਰੋਗੇ 2022 ਨਾਲ, ਫਿਰ ਤੁਹਾਨੂੰ ਕਿਤੇ ਨਾ ਕਿਤੇ ਲੱਗ ਰਿਹਾ ਵੀ ਜਿਹੜੀ ਵੋਟ ਪ੍ਰਤੀਸ਼ਤ ਆ ਉਹ ਘਟੀ ਆ। ਪਰ ਇਹ ਦੋ ਮੁੱਦੇ ਹੁੰਦੇ ਨੇ। ਜਿਹੜੀ ਜਿਵੇਂ ਦਿੱਲੀ ਦੇਖੋ, ਦਿੱਲੀ ਹੁਣ 7 ਦੀਆਂ 7 ਸੀਟਾਂ ਬੀਜੇਪੀ ਲੈ ਗਈ, ਆਮ ਆਦਮੀ ਪਾਰਟੀ ਨੂੰ ਉੱਥੇ ਕੋਈ ਸੀਟ ਨਹੀਂ ਆਈ। ਇਸੇ ਤਰ੍ਹਾਂ 2019 'ਚ ਆਮ ਆਦਮੀ ਪਾਰਟੀ ਨੂੰ ਉੱਥੇ 0 ਸੀਟ ਆਈ ਸੀ, 7 ਦੀਆਂ 7 ਸੀਟਾਂ ਜਿਹੜੀਆਂ ਬੀਜੇਪੀ ਲੈ ਗਈ ਸੀ। ਪਰ 19 ਤੋਂ 1 ਸਾਲ ਬਾਅਦ ਉੱਥੇ ਇਲੈਕਸ਼ਨ ਆਉਂਦੀ ਆ ਦਿੱਲੀ ਸਰਕਾਰ ਦੀ ਵਿਧਾਨ ਸਭਾ ਦੀ, ਜਿਹਦੇ 'ਚ 62-63 ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਲੈ ਕੇ ਜਾਂਦੀ ਆ ਅਤੇ ਬੀਜੇਪੀ ਕੋਲ 3 ਸੀਟਾਂ ਆਉਂਦੀਆਂ। ਸੋ ਕਹਿਣ ਦਾ ਮਤਲਬ ਆ ਜਿਹੜੀ ਸਟੇਟ ਦੀ ਇਲੈਕਸ਼ਨ ਆ ਉਹਦੇ ਮੁੱਦੇ ਕੁਛ ਹੋਰ ਹੁੰਦੇ ਨੇ, ਜਿਹੜੀ ਨੈਸ਼ਨਲ ਪੋਲੀਟਿਕਸ ਆ, ਹਿੰਦੁਸਤਾਨ ਦੀ ਰਾਜਨੀਤੀ ਆ, ਉਹਦੇ ਮੁੱਦੇ ਕੁਛ ਹੋਰ ਹੁੰਦੇ ਨੇ। ਕਿਉਂਕਿ ਆਮ ਆਦਮੀ ਪਾਰਟੀ ਸਿਰਫ 20 ਤੋਂ 25 ਸੀਟਾਂ 'ਤੇ ਇਲੈਕਸ਼ਨਾਂ ਲੜੀ ਆ। ਸਾਡੇ ਕੋਲ 3-4 ਸਟੇਟਾਂ 'ਚ ਕੇਡਰ ਸੀਗਾ, ਅਸੀਂ ਪੂਰੇ ਦੇਸ਼ 'ਚ ਵੀ ਇਲੈਕਸ਼ਨਾਂ ਨਹੀਂ ਲੜੇ, ਅਸੀਂ ਇੰਡੀਆ ਗਠਬੰਧਨ 'ਚ ਰਲ ਕੇ ਇਲੈਕਸ਼ਨਾਂ ਲੜੇ ਆ। ਸੋ ਇੱਥੇ ਸਾਡਾ ਜਿਹੜਾ ਮੁਕਾਬਲਾ ਸੀਗਾ ਉਹ ਉਸ ਪਾਰਟੀ ਬੀਜੇਪੀ ਨਾਲ ਸੀਗਾ, ਕਿਉਂਕਿ ਕਾਂਗਰਸ ਤਾਂ ਇੰਡੀਆ ਬਲੋਕ 'ਚ ਵੀ ਸਾਡੇ ਸਹਿਯੋਗੀ ਸੀ। ਸੋ ਇੰਡੀਆ ਬਲੋਕ 'ਚ ਅਸੀਂ ਕਾਂਗਰਸ ਦੇ ਨਾਲ ਸੀਗੇ। ਸੋ ਇੱਥੇ ਦਿੱਕਤ ਇਹ ਆ ਗਈ, ਲੋਕਾਂ ਨੂੰ ਸਮਝ ਨਹੀਂ ਲੱਗਿਆ ਕਿ ਜੇ ਮੰਨ ਲਓ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਵੀ ਪਾਉਂਦੇ ਹੋ, ਜੇ ਮੰਨ ਲਓ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਹੋ, ਅਸੀਂ ਇੰਡੀਵਿਜੂਅਲੀ ਆਪਣੇ ਆਪ 'ਚ ਸੈਂਟਰ 'ਚ ਸਰਕਾਰ ਬਣਾਉਣ ਦਾ ਦਮ ਤਾਂ ਰੱਖਦੇ ਨਹੀਂ। ਅਸੀਂ ਸਪੋਰਟ ਕਰਨੀ ਸੀ ਕਿਸੇ ਹੋਰ ਪਾਰਟੀ ਦੀ, ਅਸੀਂ ਸਪੋਰਟ ਕਰਨੀ ਸੀ ਕਾਂਗਰਸ ਪਾਰਟੀ ਦੀ, ਕਿਉਂਕਿ ਸਾਡਾ ਗਠਬੰਧਨ ਸੀਗਾ। ਪਰ ਪੰਜਾਬ ਦੇ ਲੋਕਾਂ ਦੇ ਮਨ 'ਚ ਕਿਤੇ ਨਾ ਕਿਤੇ ਉੱਪਰ ਜਿਹਨੂੰ ਆਪਾਂ ਦਿੱਲੀ ਸਰਕਾਰ, ਸੈਂਟਰ ਦੀ ਸਰਕਾਰ ਕਹਿ ਦਿੰਦੇ ਆ, ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ ਉੱਥੇ ਇੰਡੀਆ ਬਲੋਕ ਨਾਲੋਂ ਮੋਦੀ ਸਰਕਾਰ ਦਾ ਜਿਹੜਾ ਵਜਨ ਆ ਉਹ ਜ਼ਿਆਦਾ ਸੀ। ਲੋਕ ਉੱਪਰਲੀ ਜਿਹੜੀ ਸਰਕਾਰ ਆ ਉਹ ਮੋਦੀ ਦੀ ਦੇਖਣਾ ਚਾਹੁੰਦੇ ਆ, ਜਿਵੇਂ ਦਿੱਲੀ 'ਚ ਹੁੰਦਾ, ਪੰਜਾਬ 'ਚ ਵੀ ਲੋਕਾਂ ਨੇ ਉਹੀ ਪੈਟਰਨ ਬਣਾਇਆ ਕਿ ਜਿਹੜੀ ਥੱਲੇ ਸਟੇਟ ਦੀ ਸਰਕਾਰ ਆ ਉਹ ਆਮ ਆਦਮੀ ਪਾਰਟੀ ਦੀ ਰਹੂਗੀ ਅਤੇ ਜਿਹੜੀ ਉੱਪਰਲੀ ਸਰਕਾਰ ਆ ਉਹ BJP ਦੀ ਰਹੂਗੀ। ਸੋ ਇਹ ਲੋਕਾਂ ਦਾ ਆਪਣਾ ਡਿਸੀਜਨ ਆ, ਅਸੀਂ ਸਹੂਲਤਾਂ ਦੇ ਸਕਦੇ ਹਾਂ, ਪਰ ਜਿਹੜਾ ਲੋਕਾਂ ਦਾ ਡਿਸੀਜਨ ਆ, ਜਿਹੜੀ ਉੱਪਰਲੀ ਸਰਕਾਰ ਆ ਉਹ ਆਮ ਆਦਮੀ ਪਾਰਟੀ ਬਣਾ ਨਹੀਂ ਸੀ ਸਕਦੀ। ਸੋ ਉਹਨਾਂ ਨੇ ਇਹ ਚੀਜ਼ ਦੇਖੀ ਕਿ ਉੱਪਰ ਮੋਦੀ ਅਤੇ ਥੱਲੇ ਆਮ ਆਦਮੀ ਪਾਰਟੀ ਸਾਨੂੰ ਸੂਟ ਕਰਦੇ ਆ, ਤਾਂ ਉਹਨਾਂ ਨੇ ਜਿਹੜਾ ਫੈਸਲਾ ਉਹ ਇਸ ਤਰੀਕੇ ਨਾਲ ਆਪਣਾ ਫੈਸਲਾ ਲਿਆ ਜਿਹਦੇ 'ਚ ਤੁਹਾਨੂੰ ਲੱਗਦਾ ਕਿ ਸ਼ਾਇਦ ਸਾਡੀਆਂ ਸੀਟਾਂ ਘੱਟ ਆਈਆਂ। ਹੁਣ ਜਦੋਂ 27 'ਚ ਔਰ ਦਿੱਲੀ 'ਚ 25 ਦੀ ਇਲੈਕਸ਼ਨ ਆਊਗੀ ਵਿਧਾਨ ਸਭਾ ਦੀ ਅਤੇ 27 'ਚ ਆਊਗੀ ਆਪਣੇ ਪੰਜਾਬ 'ਚ, ਇੱਥੇ ਫਿਰ ਇਹ 600 ਯੂਨਿਟਾਂ, ਚਾਹੇ ਬੀਬੀਆਂ ਵਾਲਾ ਹਜ਼ਾਰ ਹਜ਼ਾਰ ਰੁਪਈਆ ਜਾਂ ਕਿਸਾਨਾਂ ਨੂੰ ਜਿਹੜਾ ਹੁਣ ਆਪਾਂ ਸੂਇਆਂ ਨਾਲ ਖਾਲਾਂ ਰਾਹੀਂ ਪਾਣੀ ਦੇ ਰਹੇ ਹਾਂ, ਜਾਂ ਹੋਰ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਅਸੀਂ ਚਲਾ ਰਹੇ ਹਾਂ ਜਾਂ ਨਵੀਆਂ ਚਾਲੂ ਕਰਨੀਆਂ, ਜਿਹੜਾ ਉਹਦਾ ਰਿਜ਼ਲਟ ਆ ਸਿੱਧਾ ਆਊਗਾ, ਉਹ ਆਊਗਾ 2027 'ਚ। ਅਤੇ ਉਹਦੇ 'ਚ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਦਿੱਲੀ ਵਾਂਗ ਅਸੀਂ ਦੂਜੀ ਵਾਰ ਵੀ ਜਿਹੜੀ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੀ ਇਸੇ ਤਰ੍ਹਾਂ 92 ਤੋਂ ਪਲੱਸ ਸੀਟਾਂ ਨਾਲ ਬਣਾ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗੇ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ।